ਅੱਜ ਅਸੀਂ ਪੰਜਾਬ ਦੇ ਮਜ਼ਦੂਰਾਂ ਬਾਰੇ ਗੱਲਬਾਤ ਕਰਨੀ ਹੈਗੀ ਆ। ਸਾਡਾ ਵਿਸ਼ਾ ਵੈਸੇ ਤਾਂ ਪੰਜਾਬ ਨਹੀਂ, ਪੂਰੇ ਇੰਡੀਆ ਦੇ ਮਜ਼ਦੂਰਾਂ ਬਾਰੇ ਗੱਲਬਾਤ ਕਰਨੀ ਹੈਗੀ ਆ, ਕਿਉਂਕਿ ਮਜ਼ਦੂਰ ਦਾ ਸਭ ਤੋਂ ਵੱਧ ਹਿੱਸਾ ਦੇਸ਼ ਦੀ ਤਰੱਕੀ ਦੇ ਵਿੱਚ ਹੈਗਾ, ਕਿਉਂਕਿ ਹਰ ਡਿਪਾਰਟਮੈਂਟ ਦੇ ਵਿੱਚ ਮਜ਼ਦੂਰ ਹੀ ਹੈਗਾ। ਜਿਵੇਂ ਅਸੀਂ ਸੜਕਾਂ ਬਣਾਉਂਦੇ ਹੈਗੇ ਆ ਜਾਂ ਕਲੋਨੀ ਬਣਦੀ ਹੈਗੀ ਆ, ਘਰ ਬਣਦੇ ਹੈਗੇ ਆ, ਅਤੇ ਮਜ਼ਦੂਰ ਦਾ ਅਹਿਮ ਰੋਲ ਰਹਿੰਦਾ ਹੈਗਾ। ਲੇਕਿਨ ਮਜ਼ਦੂਰ ਦੀ ਇਨਕਮ ਬਹੁਤ ਥੋੜ੍ਹੀ ਆ, 500 ਜਾਂ 600 ਰੁਪਈਆ ਡੇਲੀ ਦਾ ਮਿਲਦਾ, ਜਿਹੜਾ ਕਿ ਬਹੁਤ ਥੋੜ੍ਹਾ। ਸਾਡੀ ਪਾਰਟੀ ਟ੍ਰਾਇੰਗਲ ਪਾਰਟੀ ਆਫ ਪੰਜਾਬ, ਜਿਹੜੀ ਕਿ ਮਜ਼ਦੂਰ ਦੀ, ਕਿਸਾਨ ਦੀ, ਛੋਟੇ ਦੁਕਾਨਦਾਰਾਂ ਦੀ ਹਿੱਤਾਂ ਦੀ ਗੱਲ ਕਰਦੀ ਹੈਗੀ ਆ, ਇਹਦੇ ਵਿੱਚ ਅਸੀਂ ਇਹਨਾਂ ਵਾਸਤੇ ਅਸੀਂ ਇੱਕ ਵਧੀਆ ਯਾਨੀ ਕਿ ਇੱਕ ਪੈਕੇਜ ਰੱਖਿਆ ਹੈਗਾ, ਜਿਹੜਾ ਕਿ 1600 ਰੁਪਈਆ 8 ਘੰਟਿਆਂ ਦਾ ਹੋਊਗਾ। ਇਹ ਯਾਨੀ ਕਿ ਵੇਰੀਏਬਲ ਹੈਗਾ, ਫਲੈਕਸੀਬਲ ਹੈਗਾ। ਮਜ਼ਦੂਰ 12 ਘੰਟੇ ਵੀ ਕੰਮ ਕਰ ਸਕਦਾ, 8 ਘੰਟੇ ਕੰਮ ਕਰਨਾ 8 ਘੰਟੇ ਕਰੇ, ਜੇ 5 ਦਿਨ ਕਰਨਾ 5 ਦਿਨ ਕਰੇ, ਜੇ ਹਫ਼ਤੇ 'ਚ ਹਫ਼ਤਾ ਕਰਨਾ ਹਫ਼ਤਾ ਕਰੇ। ਮਜ਼ਦੂਰ ਦੀ ਇੱਕ ਦਿਨ ਦੀ ਦਿਹਾੜੀ 1600 ਰੁਪਈਆ, ਮਹੀਨੇ ਦੀ 48,000 ਹੋ ਗਈ ਹੈਗੀ ਆ। ਇਹ ਯਾਨੀ ਕਿ ਸਾਡੀ ਪਾਰਟੀ ਦਾ ਇੱਕ ਅਹਿਮ ਏਜੰਡਾ ਹੀ ਹੈਗਾ। ਦੂਜੀ ਗੱਲ ਇਹ ਵੀ ਹੈਗੀ ਆ, ਮਜ਼ਦੂਰ ਨੂੰ ਮਾਨ ਸਨਮਾਨ ਵੀ ਦਿੱਤਾ ਜਾਊਗਾ। ਅਗਰ ਕੋਈ ਮਜ਼ਦੂਰ ਕੈਪੇਬਲ ਹੈਗਾ, ਯਾਨੀ ਕਿ ਉਹ ਮੁੱਖ ਮੰਤਰੀ ਵੀ ਬਣ ਸਕਦਾ ਹੈਗਾ। ਇਹੀ ਸਾਡੀ ਪਾਰਟੀ ਦੀ ਖਾਸੀਅਤ ਹੈਗੀ ਆ, ਜਿਹੜੀ ਕਿ ਅਸੀਂ ਲੋਕਾਂ ਤੱਕ ਲੈ ਕੇ ਜਾ ਰਹੇ ਹੈਗੇ ਆ। ਅਸੀਂ ਹਰ ਇੱਕ ਨੂੰ ਹੀ ਕਹਿੰਦੇ ਹੈਗੇ ਆ ਵੀ ਤੁਸੀਂ ਸਾਡੀ ਪਾਰਟੀ ਦੇ ਏਜੰਡਿਆਂ ਬਾਰੇ ਪ੍ਰੋਪਰ ਜਾਣਕਾਰੀ ਲਓ। ਮੈਂ Harmandar Singh Sidhu, Triangle Party of Punjab, ਜਿਹੜੀ ਕਿ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈਗੀ ਆ। ਬਾਕੀ ਮਜ਼ਦੂਰਾਂ ਨੂੰ ਬੇਨਤੀ ਇਹ ਵੀ ਹੈਗੀ ਆ ਵੀ ਤੁਸੀਂ ਵਧੇਰੇ ਜਾਣਕਾਰੀ ਲੈਣ ਲਈ, ਤੁਸੀਂ ਆਪਣੇ ਵਿਚਾਰ ਸਾਂਝੇ ਕਰਨ ਲਈ, ਤੁਹਾਡੀ ਯਾਨੀ ਕਿ ਦਿਹਾੜੀ ਕਿਉਂ ਨਹੀਂ ਵੱਧ ਰਹੀ, ਕਿਵੇਂ ਵੱਧ ਸਕਦੀ ਹੈਗੀ ਆ, ਇਹਦੇ ਨਾਲ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਤੁਸੀਂ ਵਧੇਰੇ ਜਾਣਕਾਰੀ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਆ ਕੇ ਸਾਡੇ ਨਾਲ ਵਧੀਆ ਤੁਸੀਂ ਗੱਲਬਾਤ ਕਰ ਸਕਦੇ ਹੋ। ਅਸੀਂ ਤੁਹਾਡਾ ਮੋਸਟ welcome ਕਰਦੇ ਹਾਂ। ਦਫ਼ਤਰ ਵਿੱਚ ਪਹੁੰਚਣ 'ਤੇ ਸਾਰਿਆਂ ਨੂੰ ਜੀ ਆਇਆਂ ਆਖਦੇ ਹੈਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।